ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੜੇ ਵੀਰਾਂ ਦੇ ਵੀਰੇ ਮੈਸੇਜ ਕਮੈਂਟ ਆਉਂਦੇ ਨੇ, ਵੀਰੇ ਆ ਜਿਹੜੀ ਹਰੀ ਫਲੀ ਆ ਜਦੋਂ ਸਪਰੇਅ ਕਰਤੀ ਉਹ ਬਣ ਜੂਗੀ? ਵੀਰੇ ਪ੍ਰੋਪਰ ਬਣੂਗੀ। ਆਪਾਂ ਖੇਤ ਦੇ ਵਿੱਚ ਖੜੇ ਆ, ਇਹਦੇ ਤੇ ਕੱਲ ਕਰੀ ਆ, ਠੀਕ ਆ। ਇੱਕ ਪਾਸੇ ਆ ਆਪਾਂ ਤੁਹਾਨੂੰ ਹੁਣ ਜਿਹੜੀ ਹਰੀ ਫਲੀ ਸੀ ਕਾਲੀ ਹੋ ਗਈ, ਆਪਾਂ ਉਹ ਤੋੜ ਲੈਨੇ ਆ, ਠੀਕ ਆ। ਆਹ ਦੇਖੋ, ਇਹ ਚ ਦਾਣੇ ਬਣੇ ਪਏ ਨੇ। ਇਹ ਹੁਣ ਦਾਣੇ ਵੀਰੇ ਆਪਣੇ ਕੰਮ ਆਉਣਗੇ ਨਾ ਸਾਰੇ। ਤੇ ਜਿਹੜੀ ਪੱਕੀ ਫਲੀ ਆ ਉਹ ਤਾਂ ਵੀਰੇ ਕੜਕ ਦੀ ਟੁੱਟਦੀ ਆ, ਦੇਖੋ ਨਾ, ਉਹ ਉਹਦਾ ਟੁੱਟਣਾ ਅੱਡ ਆ, ਇਹਦਾ ਟੁੱਟਣਾ ਅੱਡ ਆ, ਹਨਾ, ਤੁਹਾਡੇ ਸਾਹਮਣੇ ਆ। ਆਹ ਸਾਰੇ ਬੂਟੇ ਜਿਹੜੇ ਆਪਣੀਆਂ ਫਲੀਆਂ ਸੀਗੀਆਂ ਅੱਜ ਸੁੱਕੀ ਜਾਂਦੀਆਂ, ਦੇਖੋ ਵੀ ਇਹ ਵੀ ਸੁੱਕ ਗਈ, ਦੇਖੋ ਹੁਣ। ਹੁਣ ਆਪਾਂ ਤੁਹਾਡੇ ਸਾਹਮਣੇ ਤੋੜੀ ਆ, ਇਹ 'ਚ ਦਾਣੇ ਨੇ। ਦੋ ਦਿਨ ਇਹਨੂੰ ਹੋਰ ਟੱਪ ਕੇ ਵੀਰੇ ਇਹਨੇ ਚੰਗੀ ਤਰ੍ਹਾਂ ਸੁੱਕ ਜਾਣਾ, ਠੀਕ ਆ। ਤੇ ਸਾਰੀ ਮੂੰਗੀ ਨੇ ਵੀਰੇ ਪੱਲੇ ਪੈਣਾਗਾ। ਬਾਕੀ ਮੂੰਗੀ ਦੇ ਝਾੜ ਵਧੀਆ ਨੇ, ਛੇ ਕੁ ਕੁਇੰਟਲ ਦੇ ਝਾੜ ਆਈ ਜਾਂਦੇ ਨੇ। ਫਿਰ ਵੀਰਾਂ ਜਿਹੜੇ ਕਮੈਂਟ ਕਰੀ ਜਾਂਦੇ ਹਨਾ, ਕੁਛ ਕੁ ਪਿੰਡਾਂ ਜਿੱਥੇ ਵਾਢੀਆਂ ਚੱਲ ਪਈਆਂ। ਬਾਕੀ ਸਿਰੇ ਮੂੰਗੀ ਨੂੰ ਵੀਰੇ ਸਾਰੇ ਤੁਸੀਂ ਪਚੱਤਰ ਦਿਨ ਦਿਓ ਹਨਾ, ਪਚੱਤਰ ਦਿਨਾਂ ਤੋਂ ਵੱਢੋ ਤਾਂ ਵਧੀਆ ਫਾਇਦਾ, ਵਧੀਆ ਝਾੜ ਆਊਗਾ। ਇੱਧਰ ਆਪਣੇ ਪਿੰਡ ਕਿਸਾਨ ਨੇ ਵੀਰੇ ਮੰਨ ਕੇ ਚਲੋ ਚਾਰ ਪੰਜ ਕਿੱਲੇ ਮੂੰਗੀ ਵੱਢਣੀ ਕੱਲ੍ਹ, ਪਰ ਜਦੋਂ ਵੱਢਾਂਗੇ ਆਪਾਂ ਫਿਰ ਵੀ ਤੁਹਾਨੂੰ ਵੀਡੀਓ ਪਾਵਾਂਗੇ। ਜਿਹੜੀ ਆਪਣਾ ਹਰੀ ਫਲੀ ਆ ਪ੍ਰੋਪਰ ਬਣ ਗਈ, ਕਿਵੇਂ ਦਾਣਾ ਕੁੜਕ ਕਰਦਾ, ਤੁਹਾਨੂੰ ਉਹ ਆਪਾਂ ਪੂਰੀਆਂ ਜਾਣਕਾਰੀ ਵੀਰੇ ਦਿੰਦੇ ਰਵਾਂਗੇ, ਠੀਕ ਆ। ਸੋ ਬਾਕੀ ਝਾੜ ਪਰਮਾਤਮਾ ਸਾਰੇ ਹੁੰਦਾ, ਆਪਾਂ ਵੀਰੇ ਮਿਹਨਤ ਕਰਦੇ ਹਾਂ। ਜੇ ਆਪਣੀ ਆਹ ਜਾਣਕਾਰੀ ਵੀਰੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਾਕੀ ਦੱਸਿਓ ਵੀਰੇ ਹਨਾ, ਕਿਸੇ ਕਿਸੇ ਨੇ ਮੂੰਗੀ ਵੱਢੀ ਆ, ਕੀ ਝਾੜ ਆਉਂਦਾ, ਕਮੈਂਟ ਜ਼ਰੂਰ ਕਰਿਓ ਵੀਰੇ। ਧੰਨਵਾਦ।